ਅੱਜ ਅਸੀਂ ਮਿਲੇ ਖਾਲਸਾ ਫਾਸਟ ਫੂਡ ਦੇ ਓਨਰ ਨੂੰ। ਕਾਫੀ ਦਿਨਾਂ ਤੋਂ ਅਸੀਂ ਸਲਾਹ ਕਰ ਰਹੇ ਸੀ ਕਿ ਅਸੀਂ ਸਾਰਾ ਪਰਿਵਾਰ ਜਾ ਕੇ ਇੱਕ ਸਿੰਘ ਦੇ ਕੋਲੋਂ ਕੁਲਚੇ ਖਾ ਕੇ ਆਉਣੇ ਆ, ਕਿਉਂਕਿ ਇਹ ਇੱਕ ਦਰਸ਼ਨੀ ਸਿੰਘ ਨੇ ਤੇ ਕੁਲਚੇ ਬਹੁਤ ਹੀ ਜ਼ਿਆਦਾ ਸਾਫ਼ ਸਫਾਈ ਦੇ ਨਾਲ ਬਣਾਉਂਦੇ ਨੇ। ਹਰ ਇੱਕ ਚੀਜ਼ ਧੋ ਸਵਾਰ ਕੇ ਫਿਰ ਕੁਲਚਿਆਂ ਦੇ ਮਟੀਰੀਅਲ ਦੇ ਵਿੱਚ ਐਡ ਕਰ ਰਹੇ ਸੀ। ਇੱਥੇ ਇਹਨਾਂ ਨੇ ਧਨੀਆ ਧੋਤਾ ਤੇ ਫਿਰ ਉਹਨੂੰ ਬਰੀਕ ਬਰੀਕ ਕੱਟ ਕੇ ਕੁਲਚਿਆਂ ਦੇ ਵਿੱਚ ਐਡ ਕਰਤਾ। ਤੇ ਉਸ ਤੋਂ ਬਾਅਦ ਮੈਂ ਤੇ ਭਾਬੀ ਜੀ, ਬੱਚੇ, ਅਸੀਂ ਕੋਲਡ ਡਰਿੰਕ ਪੀ ਰਹੇ ਸੀਗੇ, ਕੋਲਡ ਡਰਿੰਕ ਦਾ ਆਨੰਦ ਲੈ ਰਹੇ ਸੀ। ਤੇ ਇੱਥੇ ਭਾਈ ਸਾਹਿਬ ਨੇ ਸਾਨੂੰ ਥੋੜ੍ਹਾ ਜਿਹਾ ਮਟੀਰੀਅਲ ਖਾ ਕੇ ਚੈੱਕ ਕਰਨ ਲਈ ਦਿੱਤਾ ਤਾਂ ਜੋ ਲੂਣ ਮਿਰਚ ਸਾਡੇ ਹਿਸਾਬ ਨਾਲ ਪਾਇਆ ਜਾ ਸਕੇ। ਭਾਈ ਸਾਹਿਬ ਜਦੋਂ ਕੁਲਚੇ ਤਿਆਰ ਕਰ ਰਹੇ ਸੀ ਤਾਂ ਇੱਦਾਂ ਲੱਗ ਰਿਹਾ ਸੀ ਕਿ ਇੱਕ ਗੁਰੂ ਦਾ ਸੱਚਾ ਸਿੱਖ ਇੰਨੀ ਸੋਹਣੀ ਸੇਵਾ ਕਰ ਰਿਹਾ ਆ। ਤੇ ਭਾਈ ਸਾਹਿਬ ਦੀ ਜਿਹੜੀ ਲੋਕੇਸ਼ਨ ਆ, ਉਹ ਸਕੂਲ ਦੇ ਸਾਹਮਣੇ ਦੀ ਆ। ਤਾਂ ਖਾਸ ਗੱਲ ਇੱਥੇ ਇਹ ਸੀ, ਕੁਲਚੇ ਤਾਂ ਬਹੁਤ ਲੋਕੀ ਬਣਾਉਂਦੇ ਆ, ਇੱਕ ਤੇ ਭਾਈ ਸਾਹਿਬ ਦਾ ਗੁਰਸਿੱਖੀ ਵਾਲਾ ਰੂਪ, ਦਗ ਦਗ ਕਰਦਾ ਚਿਹਰਾ, ਤੇ ਦੂਜਾ ਭਾਈ ਸਾਹਿਬ ਨੇ ਕੁਲਚਿਆਂ ਦਾ ਕੋਈ ਵੀ ਫਿਕਸ ਪ੍ਰਾਈਸ ਨਹੀਂ ਸੀ ਰੱਖਿਆ ਹੋਇਆ। ਉਹਨਾਂ ਨੇ ਇੱਕ ਗੋਲਕ ਰੱਖੀ ਹੋਈ ਆ, ਉਹਦੇ ਵਿੱਚ ਆਪਣੀ ਮਰਜ਼ੀ ਦੇ ਨਾਲ ਕੋਈ ਵੀ ਪੈਸੇ ਪਾ ਕੇ ਜਾ ਸਕਦਾ। ਤੇ ਮੈਂ ਤੇ ਭਾਬੀ ਜੀ ਕੁਲਚੇ ਖਾ ਰਹੇ ਸੀ ਤੇ ਨਾਲੇ ਕੁਲਚਿਆਂ ਦੀਆਂ ਸਿਫਤਾਂ ਕਰ ਰਹੇ ਸੀ। ਮੈਂ ਜ਼ਿਆਦਾ ਮਿਰਚ ਵਾਲਾ ਕੁਲਚਾ ਕਰਾਇਆ ਸੀ, ਉਹਨਾਂ ਨੇ ਫਿੱਕੇ ਵਾਲਾ ਕੁਲਚਾ ਆਪਣੇ ਲਈ ਬਣਵਾਇਆ ਸੀ। ਤੇ ਇੱਥੇ ਜਦੋਂ ਕੁਲਚੇ ਬਣ ਰਹੇ ਸੀਗੇ ਤੇ ਮੈਂ ਨਾਲ ਨਾਲ ਸਾਰਾ ਨਾਲੇ ਖਾ ਰਹੀ ਸੀ, ਨਾਲੇ ਬਣਨੇ ਦਾ ਪ੍ਰੋਸੈਸ ਦੇਖ ਰਹੀ ਸੀ, ਕਿਉਂਕਿ ਮੈਨੂੰ ਆਪ ਨੂੰ ਕੁਲਚੇ ਬਣਾਉਣੇ ਬਹੁਤ ਪਸੰਦ ਆ ਤੇ ਖਾਣੇ ਵੀ ਉਨੇ ਹੀ ਜ਼ਿਆਦਾ ਪਸੰਦ ਆ। ਤਾਂ ਭਾਬੀ ਜੀ ਬੱਚਿਆਂ ਦੇ ਨਾਲ ਕੁਲਚੇ ਸ਼ੇਅਰ ਕਰਕੇ ਖਾ ਰਹੇ ਸੀ, ਨਾਲੇ ਉਹਨਾਂ ਨੂੰ ਖਵਾ ਰਹੇ ਸੀ। ਤੇ ਆਹ ਇੱਥੇ ਇੱਕ ਗੋਲਕ ਪਈ ਹੈ ਜਿਹਦੇ ਤੇ ਲਿਖਿਆ, ਆਪਣੀ ਖੁਸ਼ੀ ਦੇ ਨਾਲ ਕੁਲਚਿਆਂ ਦੀ ਸੇਵਾ ਗੋਲਕ ਵਿੱਚ ਪਾਓ।